ਫਤਿਹਗੜ ਚੂੜੀਆਂ ਮੇਨ ਬਾਜ਼ਾਰ ਚੋਪੜਾ ਚੌਂਕ ਦੇ ਨਜ਼ਦੀਕ ਲੁਟੇਰਿਆਂ ਵੱਲੋਂ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਿਸ ਵਿੱਚ ਕਾਲਾ ਡੇਰੀ ਦੀ ਦੁਕਾਨ ਦਾ ਸ਼ਟਰ ਤੋੜ ਕੇ ਅੰਦਰੋਂ ਨਕਦੀ ਤੋਂ ਇਲਾਵਾ ਦੇਸੀ ਘਿਓ ਅਤੇ ਖੋਆ ਲੈ ਕੇ ਫਰਾਰ ਹੋ ਗਏ ਚੋਰਾਂ ਦੀਆਂ ਵਾਰਦਾਤਾਂ ਕਰਦਿਆਂ ਦੀਆਂ ਤਸਵੀਰਾਂ ਸੀਸੀਟੀਵੀ ਵਿੱਚ ਸਾਫ਼ ਦਿਖਾਈ ਦਿੱਤੀਆਂ ਹਨ ਇਸ ਮੰਡੀ ਡੇਰੀ ਮਾਲਕ ਅਸ਼ੋਕ ਕੁਮਾਰ ਨੇ ਦੱਸਿਆ ਕਿ ਜਦੋਂ ਸਵੇਰੇ ਹਰ ਰੋਜ਼ ਦੀ ਤਰ੍ਹਾਂ ਆਪਣੀ ਦੁਕਾਨ ਤੇ ਆਇਆ ਤਾਂ ਦੁਕਾਨ ਦੇ ਸ਼ਟਰ ਦੇ ਤਾਲੇ ਟੁੱਟੇ ਹੋਏ ਸਨ ਜਦ ਅੰਦਰ ਆ ਕੇ ਦੇਖਿਆ ਤਾਂ ਡੇਰੀ ਚੋਂ ਦੇਸੀ ਘਿਓ ਅਤੇ ਖੋਏ ਦੇ ਇਲਾਵਾ ਕੈਸ਼ ਗਾਇਬ ਸੀ ਨਜ਼ਦੀਕੀ ਦੁਕਾਨਦਾਰਾਂ ਨੇ ਰੋਸ ਭਰੇ ਲਹਿਜੇ ਚ ਕਿਹਾ ਕਿ ਰਾਤ ਨੂੰ ਪੁਲਿਸ ਪਾਰਟੀ ਦੀ ਗਸ਼ਤ ਘਟ ਹੋਣ ਕਾਰਨ ਚੋਰਾਂ ਦੇ ਹੌਸਲੇ ਵਧੇ ਹਨ ਅਤੇ ਵਾਰਦਾਤਾਂ ਹੋ ਰਹੀਆਂ ਹਨ ਇਸ ਲਈ ਪੁਲਿਸ ਆਪਣੇ ਗਸ਼ਤ ਵਧਾਏ ਅਤੇ ਕਾਲਾ ਡੇਰੀ ਉੱਪਰ ਵਾਰਦਾਤ ਕਰਨ ਵਾਲਿਆਂ ਨੂੰ ਜਲਦੀ ਹੀ ਗ੍ਰਿਫਤਾਰ ਕੀਤਾ ਜਾਵੇ ਮੈਂ ਸੁਝਿਆ ਸਾਹਮਣੇ ਕਾਊਂਟਰ 'ਤੇ ਉਹਨਾਂ ਨੇ ਮੇਰੇ ਫੜੇ ਰੱਖਿਆ ਸੀ ਤੇ ਜਦੋਂ ਮੈਂ ਵੇਖਿਆ ਛੱਡ ਇੰਨਾ ਤਾਂ ਚੁੱਕਿਆ ਸੀ ਤੇ ਮੇਰਾ ਮਾਲ ਚੋਰੀ ਹੋ ਗਿਆ ਹੁਣ ਮੈਂ ਚੁੱਕਿਆ ਤਾਂ ਅੰਦਰ ਤੇ ਮੇਰੇ ਗਲੇ ਚਾਰੇ ਤਾਰੇ ਟੁੱਟੇ ਸੀ ਦੱਬੇ ਦੇ ਤੇ ਜਦੋਂ ਮੈਂ ਬਾਅਦ ਚ ਦੇਖਿਆ ਤੇ ਮੇਰੇ ਘਿਓ ਦੇ ਖਾਨੇ ਸਾਰੇ ਖਾਲੀ ਸੀ ਤੇ ਫਰਿੱਜ ਚੋਂ ਹੀ ਉਹ ਘਿਓ ਕੱਢਿਆ ਮੱਖਣ ਕੱਢਿਆ ਤੇ ਕੀ ਕੀ ਲਾ ਕੇ ਗਏ ਕੋਈ ਸਵਾ 1 ਲੱਖ ਰੁਪਈਆ ਦਾ ਨੁਕਸਾਨ ਸੀਗਾ ਕੋਈ 170 80 ਕਿਲੋ ਘਿਓ ਹੀਗਾ ਡੱਬੇ ਤੇ ਖੁੱਲਾ ਕੋਈ 15 20 ਕਿਲੋ ਮੱਖਣ ਹੀ ਟੋਟਲ ਕਿੰਨਾ ਕ ਨੁਕਸਾਨ ਕੋਈ ਸਵਾ 2 2.5 ਲੱਖ ਦੇ ਰੁਪਏ ਦਾ ਨੁਕਸਾਨ ਹੈ ਦਿਖਾ ਕੇ ਰਿਪੋਰਟ ਦੇ ਕੇ ਆਈ ਪੁਲਿਸ ਦੇ ਕੇ ਪੁਲਿਸ ਤੋਂ ਦੋ ਬੰਦੇ ਆਏ ਸੀਗੇ ਕੀ ਮੰਗ ਕਰਦੇ ਸੌਂਕਾ ਬਹਿਣ ਦੋਣੇ ਉਹਨਾਂ ਦਾ ਲੁੱਲ ਕੇ ਮੈਂ ਮੇਰੀ ਮੰਗ ਆ ਵੀ ਇਹ ਚੋਰ ਫੜੇ ਜਾਂ ਤੇ ਉਹਨਾਂ ਨੂੰ ਪੂਰੀ ਸਜ਼ਾ ਦਿੱਤੀ ਜਾਵੇ ਮੇਰਾ ਕਿਹਾ ਸੀ ਵੀ ਵਾਪਸੀ ਤਾਂ ਜਾਵੇ ਤੇ ਮੇਰੇ ਘਰ ਹੋਵੇ ਹਸਪੀਟਲ ਤੇ ਜੀ ਬੀਤੀ ਰਾਤ ਅਸੀਂ ਸਾਰੇ ਦੁਕਾਨਦਾਰ ਚੌਪੜਾ ਚੌਂਗ ਦੇ ਖੜੇ ਆ ਜੀ ਤੇ ਬੀਤੀ ਰਾਤ ਸਾਡੇ ਗਵਾਂਢੀ ਕਾਲਾ ਡੇਰੀ ਦੇ ਉੱਤੇ ਚੋਰੀ ਹੋਈ ਆ ਜਿਹਦੇ ਵਿੱਚ ਸਵਾ ਦੋ ਲੱਖ ਰੁਪਏ ਨਗਦ ਲੈ ਗਏ ਤੇ 60 ਕਿਲੋ ਘਿਓ ਲੈ ਗਏ ਆ ਇਹ ਚੋਪੜਾ ਚੌਂਕ ਜਿਹੜਾ ਵਾ ਫਟੇਗੜ ਚੂੜੀਆਂ ਦਾ ਦਿਲ ਗਿਆ ਜਾਂਦਾ ਵਾ ਅਸੀਂ ਜਦੋਂ ਸਵੇਰੇ ਆਏ ਫੋਨ ਆਇਆ ਇਹਨਾਂ ਦਾ ਸ਼ਾਹ ਰਹਿੰਦਾ ਕਿ ਚੋਰੀ ਹੋ ਗਈ ਆ ਆ ਕੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਆ ਉਹਦੇ ਵਿੱਚ ਦੇਖਿਆ ਕਿ ਚੋਰ ਆਇਆ ਉਹਨੇ ਤਾਲਾ ਤੋੜਿਆ ਸ਼ਟਰ ਤੋੜਿਆ ਔਰ ਉਹ ਬੇਖੌਫ ਹੋ ਕੇ ਉਹਨੇ ਆਪਣਾ ਸਾਰਾ ਕੰਮ ਕੀਤਾ ਸੀਸੀਟੀਵੀ ਕੈਮਰਾ ਤੁਸੀਂ ਚੈੱਕ ਕਰੋਗੇ ਤੇ 20 ਮਿੰਟੋਂ ਨੇ ਬੰਦੇ ਨੇ ਅੰਦਰ ਲਾਏ ਆ ਲਾ ਕੇ ਪੂਰੀ ਦੀਜ ਦੇ ਨਾਲ ਉਹਨੇ ਦੋ ਤੋੜੇ ਘੋਦੇ ਭਰੇ ਆ ਸਾਰੇ ਗੱਲੇ ਤੋੜੇ ਆ ਪੈਸੇ ਕੱਢ ਕੇ ਖੜੇ ਆ ਉਹ ਉਹਦੀ ਹਰਕਤਾਂ ਤੋਂ ਇਹ ਲੱਗ ਰਿਹਾ ਵੀ ਉਹਨੂੰ ਕਿਸੇ ਕਿਸਮ ਦਾ ਕੋਈ ਖੌਫ ਹੀ ਨਹੀਂ ਹੈਗਾ ਅੱਗੇ ਪੁਲਿਸ ਦੀਆਂ ਗੱਡੀਆਂ ਦੋ ਇੱਥੋਂ ਲੰਘਦੀਆਂ ਹੁੰਦੀਆਂ ਸੀਗੀਆਂ ਜੋ ਕਿ ਪਿਛਲੇ ਸਮੇਂ ਤੋਂ ਹੁਣ ਨਹੀਂ ਲੰਘਦੀਆਂ ਤੇ ਸਾਡੀ ਸਾਰੇ ਦੁਕਾਨਦਾਰਾਂ ਦੀ ਇਹ ਮੰਗ ਹੈ ਕਿ ਸਾਡੇ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਤੇ ਇੱਥੇ ਪੁਲਸ ਦੀ ਗੱਡੀ ਜਿਹੜੀ ਹੈ ਇੱਕ ਤਾਇਨਾਤ ਕੀਤੀ ਜਾਵੇ ਜਾਂ ਪੀਸੀਆ ਦੀ ਟੀਮ ਤਾਇਨਾਤ ਕੀਤੀ ਜਾਵੇ ਤਾਂ ਜੋ ਇੱਥੋਂ ਦੇ ਚੋਪੜਾ ਚੌਂਦੇ ਦੁਕਾਨਦਾਰ ਆ ਨਿਸ਼ਚਿੰਤ ਹੋ ਕੇ ਆਪਣੀਆਂ ਦੁਕਾਨਦਾਰੀਆਂ ਕਰ ਸਕਣ ਕੁਲਵਿੰਦਰ ਲਾੜੀ ਨਾ ਹੈ ਜੀ ਮੇਰਾ ਹੈ ਮੇਨ ਮਿਆਰ ਜਿਆਂ ਲੱਗੇ ਨੇ ਦੁਕਾਨ ਆ ਸਾਡੀ ਵੇਖੋ ਜੀ ਇਹ ਰਾਤ ਨੂੰ ਇਹ ਕੰਮ ਜਿਹੜਾ ਆ ਚੰਗਾ ਨਹੀਂ ਲੱਗਦਾ ਸ਼ਹਿਰਦਾਰੀ ਆ ਵੇਖੋ ਇਹ ਬਾਜ਼ਾਰ ਦੇ ਵਿੱਚ ਕੋਈ ਵੀ ਇੱਥੇ ਗਸ਼ਤ ਨਹੀਂ ਕਰਦਾ ਇੱਥੇ ਪੁਲਸ ਵਾਲਾ ਸ਼ਹਿਰਦਾਰ ਦੇ ਵਿੱਚ ਸਾਰੇ ਬਾਜ਼ਾਰ ਕੋ ਪੁੱਛ ਕੇ ਵੇਖ ਲੋ ਨਾ ਕੋਈ ਦਿਨੇ ਕਰਦਾ ਨਾ ਕੋਈ ਰਾਤ ਨੂੰ ਕਰਦਾ ਹੀ ਕਦੀ ਵੇਖੀ ਨਹੀਂ ਇੱਥੇ ਪੁਲਸ ਹੁੰਦੀ ਆ ਕਿ ਨਹੀਂ ਆਂਦੀ ਸਾਰੇ ਬਾਜ਼ਾਰ ਕੋ ਪੁੱਛ ਕੇ ਵੇਖ ਲੋ ਸਾਰੇ ਸ਼ਹਿਰ ਚ ਘੁੰਮ ਕੇ ਵੇਖ ਲੋ ਕਿਤੇ ਨਾਕਾ ਨਹੀਂ ਜੇ ਲੱਗਾ ਜਿਹੜਾ ਮੱਦੀ ਕੋਈ ਵਾਰਦਾਤ ਕਰਕੇ ਜਿੱਥੇ ਮੱਦੀ ਜਾ ਸਕਦਾ ਵਾ ਠੀਕ ਨਹੀਂ ਗੱਲ ਇੱਥੇ ਕਿਸੇ ਨੂੰ ਡਰ ਹੀ ਨਹੀਂ ਹੈਗਾ ਕਿ ਕਿੰਨੀਆਂ ਚੋਰੀਆਂ ਹੋਡੀਆਂ ਇੱਥੇ ਫਦੇ ਘੜਚਾ ਦੋ ਲੱਖ ਲੱਖ ਦਾ ਹੋ ਰਿਹਾ ਦੋ 2.5 ਲੱਖ ਦਾ ਨੁਕਸਾਨ ਹੋ ਗਿਆ ਇਹ ਕੌਣ ਭਰੇਗਾ ਇਹ ਚੋ ਇਹ ਆ ਬਾਜ਼ਾਰ ਵਾਲੇ ਦੁਕਾਨਦਾਰਾਂ ਨੇ ਚੌਕੀਦਾਰ ਨਹੀਂ ਸੀ ਚੌਕੀਦਾਰ ਜੀ ਨਹੀਂ ਰੱਖਿਆ ਜੀ